ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਗਾ। ਅੱਜ ਦਾ ਜਿਹੜਾ ਇਹ ਵਿਸਾਖੀ ਨੂੰ ਸਾਡੇ ਜਨਮ ਦਿਹਾੜੇ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਿਆ ਕੇ ਪ੍ਰਕਾਸ਼ ਕਰਕੇ ਔਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਉਹ ਉਪਰੰਤ ਇਹ ਭਗਤ ਧੰਨਾ ਜੱਟ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਦਾ ਇਹ ਦਿਨ ਸਾਡਾ ਰੱਖਿਆ ਗਿਆ, ਕਿਉਂਕਿ ਅੱਗੇ ਸਾਡਾ ਖਾਲਸਾ ਸਾਜਨਾ ਦਿਵਸ ਵੀ ਆਉਣਾ ਹੈ ਔਰ ਭਗਤ ਧੰਨਾ ਜੱਟ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਇਸ ਤਰ੍ਹਾਂ ਅਸੀਂ ਦਫ਼ਤਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਾ ਕੇ ਸ੍ਰੀ ਸੁਖਮਨੀ ਸਾਹਿਬ ਦਾ ਦੇ ਪਾਠ ਕਰਵਾਏ। ਇਸੇ ਤਰ੍ਹਾਂ ਹੀ ਸਾਲ ਦੇ ਵਿੱਚ ਅਸੀਂ ਚਾਰ ਪ੍ਰੋਗਰਾਮ ਇਸ ਤਰ੍ਹਾਂ ਕਰਨੇ ਆ, ਜਿਨ੍ਹਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਔਰ ਸਾਡੇ ਸਾਹਿਬਜ਼ਾਦੇ ਜਿਹੜੇ ਦਸੰਬਰ ਦੇ ਵਿੱਚ ਉਹਨਾਂ ਦਾ ਆਉਂਦਾ, ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਅਸੀਂ ਜਨਮ ਦਿਨ, ਇਸ ਤਰ੍ਹਾਂ ਕਰਕੇ ਚਾਰ ਅਸੀਂ ਜਨਮ ਦਿਹਾੜੇ ਅਸੀਂ ਮਨਾਉਣੇ ਆ। ਇਹ ਸਾਨੂੰ ਜਥੇਬੰਦੀ ਵੱਲੋਂ, ਕਿਉਂਕਿ ਸਾਡੇ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਦੇ ਵਿੱਚ ਪ੍ਰੋਗਰਾਮ ਹੁੰਦੇ ਰਹਿਣ, ਅਸੀਂ ਅਰਦਾਸ ਬੇਨਤੀ ਕਰਦੇ ਹਾਂ। ਅੱਜ ਜਿਹੜਾ ਲੰਗਰ ਲੱਗਿਆ, ਸਾਡੇ ਗੁਰਮੁਖ ਪਿਆਰੇ ਇਕਬਾਲ ਸਿੰਘ ਜੀ ਗਲੋਟੀ ਤੋਂ ਸਮੁੱਚਾ ਪਰਿਵਾਰ, ਸਮੁੱਚਾ ਪਿੰਡ ਚਗਾਵੇਂ ਤੋਂ ਸਮੁੱਚੇ ਪਿੰਡ ਨੇ ਜਲੇਬੀਆਂ ਦਾ ਲੰਗਰ ਲਾਇਆ। ਸਾਡੇ ਬਲਕਰਨ ਸਿੰਘ ਜੀ ਢਿੱਲੋਂ ਨੇ ਖੀਰ ਦਾ ਪ੍ਰਸ਼ਾਦ ਦਾ ਲੰਗਰ ਲੈ ਕੇ ਆਏ ਆ। ਹੋਰ ਸੰਗਤ ਨੇ ਬਹੁਤ ਤਰ੍ਹਾਂ ਦੇ ਲੰਗਰ ਸਾਡੇ ਇੱਥੇ ਲਿਆਂਦੇ। ਅੱਜ ਵਿਸਾਖੀ ਨੂੰ ਸਮਰਪਿਤ ਵਾਸਤੇ ਅੱਜ ਇਹ ਲੰਗਰ ਸਾਡੇ ਲੱਗੇ ਆ।
ਸੰਸਥਾਵਾਂ ਵੱਲੋਂ ਹੋਰ ਕੋਈ ਕੰਮ ਕੀਤੇ ਜਾ ਰਹੇ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਵੇਖੋ, ਜਿਹੜੇ ਚੰਗੇ ਕੰਮ ਸੰਸਥਾਵਾਂ ਕਰਦੀਆਂ, ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਸਮਾਜ ਦੇ ਵਿੱਚ ਚੰਗਾ ਸਾਡਾ ਸੁਨੇਹਾ ਜਾਵੇ ਔਰ ਚੰਗੇ ਕੰਮ ਕਰੀਏ। ਜਿਵੇਂ ਸਾਡੇ ਮਤਲਬ ਸਾਉਣ ਮਹੀਨੇ, ਭਾਦੋ ਦੇ ਮਹੀਨੇ ਦੇ ਵਿੱਚ ਆਪਾਂ ਬੂਟੇ ਲਾਉਣ ਦਾ ਮੁਹਿੰਮ ਹੁੰਦੀ ਹੈ, ਸਾਡੀ ਜਥੇਬੰਦੀ ਉਸ ਵਾਸਤੇ ਵੀ ਪੂਰਾ ਅਸੀਂ ਬੂਟੇ ਲਾਉਣ ਦੇ ਵਿੱਚ ਆਪਦਾ ਜੋ ਪੂਰਾ ਜ਼ੋਰਦਾਰ ਦੇ ਨਾਲ ਵਿੱਚ ਕਰਦੇ ਹਾਂ। ਔਰ ਜਿਹੜੀ ਪਰਾਲੀ ਨੂੰ ਅੱਗ ਲਾਉਣ ਦੀ ਗੱਲ ਆ, ਅਸੀਂ ਵਾਤਾਵਰਨ ਤੋਂ ਵੀ ਥੋੜ੍ਹਾ ਜਿਹਾ ਸਾਰਿਆਂ ਨੂੰ ਸੁਨੇਹਾ ਦਿੰਦੇ ਹੁੰਦੇ ਹਾਂ ਵੀ ਵਾਤਾਵਰਨ ਜਿਹੜੀ ਕੁਦਰਤ ਦੇ ਵਿੱਚ ਅਸੀਂ ਛੇੜਛਾੜ ਨਹੀਂ ਕਰਨੀ, ਕਿਉਂਕਿ ਕੁਦਰਤ ਦਾ ਸਾਨੂੰ ਸਾਫ਼ ਵਾਤਾਵਰਨ ਦੇਵੇ, ਇਹ ਅਸੀਂ ਅਰਦਾਸ ਬੇਨਤੀ ਕਰਦੇ ਹਾਂ।
ਸੰਘਰਸ਼ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੰਮੇ ਸਮੇਂ ਤੋਂ ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਸੀ, ਉਹ ਕਿਸ ਤਰ੍ਹਾਂ?
ਸੰਘਰਸ਼ ਦੇਖੋ ਜੀ, ਪਿਛਲੇ 40, 45, 50 ਸਾਲਾਂ ਤੋਂ ਸਾਡੀਆਂ ਕਿਸਾਨ ਜਥੇਬੰਦੀਆਂ, ਸਾਡੇ ਪੰਜਾਬ ਦੇ ਪ੍ਰਧਾਨ ਲੱਖੋਵਾਲ ਸਾਹਿਬ ਲੜਦੇ ਆ ਰਹੇ ਆ ਔਰ ਇਸੇ ਤਰ੍ਹਾਂ ਹੀ ਸਮੁੱਚੀਆਂ ਕਿਸਾਨ ਜਥੇਬੰਦੀਆਂ ਸੰਘਰਸ਼ ਦੇ ਰਾਹ ਤੁਰੀਆਂ ਹੋਈਆਂ। ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ, ਉਹ ਚਾਹੇ ਸਟੇਟ ਗੌਰਮੈਂਟ ਨਾਲ ਹੋਣ, ਚਾਹੇ ਸੈਂਟਰ ਨਾਲ ਹੋਣ, ਇਸੇ ਤਰ੍ਹਾਂ ਹੀ ਸਾਡਾ ਸੰਘਰਸ਼ ਜਾਰੀ ਰਹੂਗਾ। ਔਰ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਸਾਨੂੰ ਸੰਘਰਸ਼ਾਂ ਦੇ ਰਾਹ 'ਤੇ ਤੋਰਨ ਤੋਂ ਬਜਾਏ ਸਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਜਾਣ ਤੇ ਉਹ ਅਸੀਂ ਆਰਾਮ ਨਾਲ ਅਸੀਂ ਆਪਦਾ ਘਰਾਂ ਖੇਤਾਂ ਦੇ ਵਿੱਚ ਕੰਮ ਕਰ ਸਕੀਏ।